ਵਿਸ਼ਵ ਜਲ ਦਿਵਸ ਮੌਕੇ ਆਸ਼ਰੀ ਵੈਲਫੇਅਰ ਸੁਸਾਇਟੀ ਵੱਲੋਂ ਪੇਟਾ ਦੇ ਨਾਲ ਮਿਲ ਕੇ ਇੱਕ ਵੱਖਰਾ ਉਪਰਾਲਾ ਕਰਦਿਆਂ ਲੋਕਾਂ ਨੂੰ ਜਲ ਬਚਾਉਣ ਪ੍ਰਤੀ ਸੁਚੇਤ ਕਰਨ ਸੰਬੰਧੀ ਇੱਕ ਵੱਖਰਾ ਉਪਰਾਲਾ ਅੰਮ੍ਰਿਤਸਰ ਦੇ ਟ੍ਰੇਲੀਆ ਮਾਲ ਦੇ ਬਾਹਰ ਕੀਤਾ ਗਿਆ ਇਸ ਬਾਬਤ ਗੱਲਬਾਤ ਕਰਦਿਆਂ ਹੋਇਆ ਦੱਸਿਆ ਗਿਆ ਕਿ ਸਾਰਾ ਸਾਲ ਜਿੰਨਾ ਅਸੀਂ ਮੀਟ ਖਾਣੇ ਉਸ ਨੂੰ ਤੋਣ ਲਈ ਜੋ ਪਾਣੀ ਵਰਤਿਆ ਜਾਂਦਾ ਹੈ ਉਸ ਨਾਲ 1 ਸਾਲ ਤੱਕ ਨਹਾਉਣ ਵਾਲਾ ਪਾਣੀ ਬਚਾਇਆ ਜਾ ਸਕਦਾ ਹੈ ਇਸ ਲਈ ਅਸੀਂ ਪੈਟਾ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਮਿਲ ਕੇ ਇੱਕ ਸਾਂਝਾ ਉਪਰਾਲਾ ਕੀਤਾ ਹੈ ਜਿਸ ਵਿੱਚ ਪੈਟਾ ਜੋ ਜਾਨਵਰਾਂ ਨੂੰ ਸੁਰੱਖਿਅਤ ਕਰਨ ਸੰਬੰਧੀ ਅਭਿਆਨ ਚਲਾਉਂਦੀ ਹੈ ਉਸ ਵਿੱਚ ਜਾਨਵਰਾਂ ਦੀ ਸੁਰੱਖਿਆ ਸੰਬੰਧੀ ਮੀਟ ਨਾ ਖਾਣ ਅਤੇ ਪਾਣੀ ਬਚਾਉਣ ਦੀ ਮੁਹਿੰਮ ਸੰਬੰਧੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਹੋਰ ਕੀ ਕਿਹਾ ਗਿਆ ਹੈ ਇਸ ਬਾਬਤ ਨਵਜੋਤ ਸਿੰਘ ਵੱਲੋਂ ਸੁਣ ਲੈਂਦੇ ਆ ਮੇਰਾ ਨਾਮ ਨਵਜੋਤ ਸਿੰਘ ਹੈ ਮੈਂ ਅਸ਼ਰੇ ਫਾਊਂਡੇਸ਼ਨ ਟੀਮ ਮੈਨੇਜਰ ਆਂ ਕਿ ਅੰਮ੍ਰਿਤਸਰ ਟੀਮ ਦਾ ਸੋ ਅੱਜ ਅਸੀਂ ਪੇਟਾ ਦੇ ਨਾਲ ਮਿਲ ਕੇ ਅਸੀਂ ਇੱਥੇ ਜੇ ਕਿਸਾਨ ਚ ਪਾ ਕੇ ਇਨੀਸ਼ੀਏਟਿਵ ਕਰ ਰਹੇ ਹਾਂ ਜਿਹਦੇ ਵਿੱਚ ਅਸੀਂ ਇਹ ਦੱਸਣਾ ਚਾਹ ਰਹੇ ਹਾਂ ਕਿ ਕੱਲ ਵਰਲਡ ਵਾਟਰ ਡੇ ਹੈ ਜਿਹਦੇ ਵਿੱਚ ਅਸੀਂ ਅੱਜ ਇਹ ਸ਼ੋ ਕਰ ਰਹੇ ਹਾਂ ਕਿ 1 ਕਿਲੋ ਮੀਟ ਦੇ ਵਿੱਚ ਜਿਹੜਾ ਪਾਣੀ ਵਰਤਿਆ ਜਾਂਦਾ ਹੈ ਉਹਦੀ ਪ੍ਰੋਡਕਸ਼ਨ ਵਾਸਤੇ ਨੂੰ ਸਫਾਈ ਵਾਸਤੇ ਉਹਦੇ ਨਾਲ ਅਸੀਂ ਇੱਕ ਮਿਸਾਲ ਬੰਦਾ ਨਹਾ ਸਕਦਾ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਲੜਕਾ ਖੜਾ ਹੈ ਉਹ ਇੱਕ ਛਾਰ ਲੈ ਰਿਹਾ ਚਾ ਚੈਪ ਮੈਂ ਸ਼ੋ ਕਰਨਾ ਚਾਹ ਰਹੇ ਹਾਂ ਕਿ ਜੇਕਰ ਅਸੀਂ 1 kg ਆਫ ਮੀਟ ਨੂੰ ਅਸੀਂ ਅਵੋਇਡ ਕਰ ਰਹੇ ਹਾਂ ਤੇ ਕਿੰਨਾ ਪਾਣੀ ਬਚ ਸਕਦਾ ਸੋ ਬੇਸਿਕਲੀ ਅਸੀਂ ਐਸ ਯੂਸ ਉੱਪਰ ਫੋਕਸ ਕਰ ਰਹੇ ਹਾਂ ਕਿ ਇਹ ਚੀਜ਼ਾਂ ਛੱਡ ਕੇ ਅਸੀਂ ਜੇ ਵੀਗਨ ਡਾਈਟ ਫਾਲੋ ਕਰੀਏ ਤੇ ਸਾਡੇ ਵਾਸਤੇ ਵੀ ਤੇ ਨਾਲੇ ਸੰਸਾਰ ਵਾਸਤੇ ਵੀ ਚੀਜ਼ ਕਿੰਨੀ ਵਧੀਆ ਹੋ ਸਕਦੀ ਹੈ ਸੋ ਬੇਸਿਕਲੀ ਕੱਲ ਜੋ ਵਰਲਡ ਵਾਟਰ ਡੇ ਹੈ ਇਹਦੇ ਉਪਲਕਸ਼ ਉੱਪਰ ਹੀ ਨਹੀਂ ਅਸੀਂ ਅੱਗੋ ਪਿੱਛੇ ਵੀ ਅਸੀਂ ਸਟੇਜ ਨੂੰ ਵਰਤਾ ਮਤਲਬ ਇਸ ਸਟੇਜ ਨੂੰ ਫਾਲੋ ਕਰਨਾ ਹੈ ਕਿਉਂਕਿ ਅਸੀਂ ਇੱਕ ਯੂਥ ਹੋਣ ਦੇ ਨਾਤੇ ਇਸ ਮੈਸੇਜ ਨੂੰ ਪੂਰੀ ਦੁਨੀਆ 'ਚ ਫੈਲਾ ਕੇ ਇੱਥੇ ਆਪਣਾ ਬਹੁਤ ਵੱਡਾ ਵੱਡਾ ਯੋਗਦਾਨ ਦੇ ਸਕਦੇ ਹਾਂ ਹੁਣ ਤੱਕ ਕਿੰਨੇ ਕੇ ਪ੍ਰੋਗਰਾਮ ਕਰਾ ਸਕੇ ਅਸੀਂ ਹਲੇ ਤੱਕ ਕਾਫੀ ਪ੍ਰੋਗਰਾਮਸ ਕਰਾ ਚੁੱਕੇ ਹਾਂ ਅਸੀਂ ਆਪਣੇ ਆਪ ਵੀ ਇਕੱਠੇ ਵੀ ਕਰ ਚੁੱਕੇ ਹਾਂ ਅਤੇ ਇਹਨਾਂ ਦੇ ਨਾਲ ਇਨੀਸ਼ੀਏਟਿਵ ਲੈ ਕੇ ਵੀ ਇਕੱਠਾ ਵੀ ਕਰ ਸਕੇ ਹਾਂ ਸੋਸਾਇਟੀ ਜਿਵੇਂ ਪੂਰੀ ਟੀਮ ਹੈ 15 20 ਜਾਣੇ ਦੇ ਆਸ਼ਰਮ ਫਾਊਂਡੇਸ਼ਨ ਦੀ ਸਾਡੇ ਨਾਲ ਪੈਟਾ ਜੋ ਕਿ ਨਿਰੰਤਰ ਕੰਮ ਕਰ ਰਿਹਾ ਸਾਡਾ ਯੋਗਦਾਨ ਦੇ ਰਿਹਾ ਜੋ ਕਿ ਬੇਸਿਕਲੀ ਜਾਨਵਰਾਂ ਦੇ ਪ੍ਰਤੀ ਜੋ ਵੀ ਜੋ ਹੱਤਿਆ ਹੋ ਰਹੀ ਹੈ ਜੋ ਵੀ ਉਹਨਾਂ ਨੂੰ ਰਾਈਟਸ ਜਿਵੇਂ ਇੱਕ ਇੱਕ ਇਨਸਾਨ ਨੂੰ ਸਾਡੇ ਮਨੁੱਖ ਨੂੰ ਜਿਵੇਂ ਇੱਕ ਆਪਣੇ ਹੱਕਾਂ ਦੀ ਇੰਨੀ ਜ਼ਿਆਦਾ ਮਤਲਬ ਪਿਆਰ ਹੁੰਦਾ ਆਪਣੇ ਹੱਕਾਂ ਦੇ ਨਾਲ ਉਦਾਂ ਜਾਨਵਰਾਂ ਦੇ ਹੱਕ ਵੀ ਕਿਤਨਾ ਕਿਤੇ ਬਹੁਤ ਜ਼ਰੂਰੀ ਨੇ ਲੋਕਾਂ ਦਾ ਸਾਥ ਕਿਵੇਂ ਮਿਲ ਰ ਲੋਕਾਂ ਦਾ ਸਮਰਥਨ ਹਲਪੈਕ ਸਾਨੂੰ ਬਹੁਤ ਵਧੀਆ ਮਿਲਦਾ ਆ ਰਿਹਾ ਕਿਉਂਕਿ ਅਸੀਂ ਆਪ ਇੱਕ ਯੂਥ ਹਾਂ ਤੇ ਲੋਕਾਂ ਨੂੰ ਅਸੀਂ ਆਪਣੇ ਨਾਲ ਰਲ ਕੇ ਅੱਗੇ ਕਦਮ ਮਗਾਦਮ ਲਾ ਕੇ ਅਸੀਂ ਬਹੁਤ ਵਧੀਆ ਲੈ ਕੇ ਜਾ ਸਕਦੇ ਹਾਂ